ਦੋਸਤੋ, ਪੰਜਾਬ ਦੇ ਨਾਲ ਧੱਕੇ ਤੇ ਧੱਕਾ ਹੁੰਦਾ ਆ ਰਿਹਾ ਲਗਾਤਾਰ। ਜੇ ਮੈਂ ਉਹਨਾਂ ਸਾਰੇ ਧੱਕਿਆਂ ਦਾ ਜ਼ਿਕਰ ਕਰਾਂ ਇੱਥੇ ਤੇ ਗੱਲ ਲੰਬੀ ਹੋ ਜਾਣੀ ਹੈ, ਪਰ ਹੁਣ ਜਿਹੜਾ ਜ਼ੁਲਮ ਸਾਡੇ ਨਾਲ ਹੋਣ ਜਾ ਰਿਹਾ ਹੈ ਉਹ ਹੈ ਕਿ ਸਾਡੀ ਮਾਂ ਯੂਨੀਵਰਸਿਟੀ, ਜਿਹਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕਿਹਾ ਜਾਂਦਾ ਹੈ, ਉਹ ਖੋਹੇ ਜਾਣ ਦਾ ਜਿਹੜਾ ਕੋਝਾ ਯਤਨ ਕੀਤਾ ਕੇਂਦਰ ਸਰਕਾਰ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ ਕਹਾਣੀ। ਤੇ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹ ਕਿਸੇ ਵੇਲੇ ਲਾਹੌਰ ਦੇ ਵਿੱਚ ਚੱਲਦੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪੰਜਾਬ ਯੂਨੀਵਰਸਿਟੀ ਲਾਹੌਰ, ਪੰਜਾਬ ਸਾਂਝਾ ਸੀ ਸੰਤਾਲੀ ਤੋਂ ਪਹਿਲਾਂ। ਉੱਨੀ ਸੌ ਸੰਤਾਲੀ ਆਇਆ, ਸਾਡਾ ਬਹੁਤ ਕੁਝ ਖੁੱਸ ਗਿਆ। ਅਰਦਾਸ ਦੇ ਵਿੱਚ ਵੀ ਅਸੀਂ ਕਹਿੰਦੇ ਹਾਂ ਕਿ ਸਾਡੇ ਗੁਰਧਾਮ ਖੁੱਸ ਗਏ, ਸਾਡੇ ਮੰਦਰ ਖੁੱਸ ਗਏ, ਤੇ ਇਸ ਤੋਂ ਇਲਾਵਾ ਹੋਰ ਬਾਬਾ ਬੁੱਲ੍ਹੇ ਸ਼ਾਹ, ਬਾਬਾ ਫਰੀਦ, ਕਿੰਨਾ ਕੁਛ ਉਧਰ ਰਹਿ ਗਿਆ। ਅਸੀਂ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਜ਼ਿਕਰ ਕਰਦੇ ਹਾਂ। ਬਹੁਤਾ ਪੰਜਾਬ ਪਾਕਿਸਤਾਨ ਦੇ ਵਿੱਚ ਰਹਿ ਗਿਆ। ਤੇ ਇਹ ਜਿਹੜੀ ਵੱਡਾ ਵਿੱਦਿਆ ਦਾ ਅਦਾਰਾ ਸੀਗਾ ਪੰਜਾਬ ਯੂਨੀਵਰਸਿਟੀ ਲਾਹੌਰ, ਇਹ ਵੀ ਪਾਕਿਸਤਾਨ ਦੇ ਵਿੱਚ ਰਹਿ ਗਿਆ। ਤਾਂ ਜਦੋਂ ਦੇਸ਼ ਦੀ ਵੰਡ ਹੋਈ, ਪੰਜਾਬ ਸਾਡੇ ਹਿੱਸੇ ਜਿਹੜਾ ਆਇਆ, ਸੱਤਰ ਪਰਸੈਂਟ ਪੰਜਾਬ ਉਧਰ, ਸਾਡੇ ਹਿੱਸੇ ਤੇ ਤੀਹ ਪਰਸੈਂਟ ਆਇਆ। ਤੀਹ ਦੇ ਵਿੱਚੋਂ ਫਿਰ ਹਰਿਆਣਾ ਕੱਢਿਆ ਗਿਆ, ਫਿਰ ਹਿਮਾਚਲ ਕੱਢਿਆ ਗਿਆ, ਉਹ ਉਹ ਹਿਮਾਚਲ ਦੇ ਹਿੱਸੇ ਚਲਾ ਗਿਆ ਕਿੰਨਾ ਇਲਾਕਾ। ਤਾਂ ਸਾਡੇ ਪੱਲੇ ਰਹਿ ਕੀ ਗਿਆ? ਨਾ ਕੋਈ ਚੱਜ ਦਾ ਵਿੱਦਿਅਕ ਅਦਾਰਾ ਸੀ। ਤਾਂ ਫਿਰ ਪੰਜਾਬ ਉਸੇ ਤਰਜ਼ ਦੇ ਉੱਤੇ, ਪੰਜਾਬ ਯੂਨੀਵਰਸਿਟੀ ਲਾਹੌਰ ਦੀ ਤਰਜ਼ ਦੇ ਉੱਤੇ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਜਿਹਨੂੰ ਅੱਜ ਜਾਣਿਆ ਜਾਂਦਾ ਹੈ। ਇਹ ਪਹਿਲਾਂ ਫਿਰ ਹੁਸ਼ਿਆਰਪੁਰ ਜਿਹੜਾ ਡਿਸਟ੍ਰਿਕਟ ਹੈੱਡਕੁਆਟਰ ਹੈ, ਉੱਥੇ ਇੱਕ ਬਿਲਡਿੰਗ ਦੇ ਵਿੱਚ ਚੱਲੀ ਹੈ ਯੂਨੀਵਰਸਿਟੀ। ਉਸ ਤੋਂ ਬਾਅਦ ਇਹ ਫਿਰ ਚੰਡੀਗੜ੍ਹ ਜਦੋਂ ਵਸ ਗਿਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਤੇ ਇੱਥੇ ਚੰਡੀਗੜ੍ਹ ਵਸਾਇਆ ਗਿਆ, ਤੇ ਚੰਡੀਗੜ੍ਹ ਦੀ ਧਰਤੀ ਦੇ ਉੱਤੇ ਇਹ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣੀ। ਤੇ ਇਸ ਚੰਡੀਗੜ੍ਹ ਯੂਨੀਵਰਸਿਟੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕਿਹਾ ਜਾਂਦਾ, ਪੀ ਯੂ ਕਿਹਾ ਜਾਂਦਾ ਹੈ। ਇਹਦੇ ਅੰਦਰ ਜਿਹੜਾ ਪ੍ਰਸ਼ਾਸਨ ਚਲਾਉਣ ਦਾ, ਸਿਸਟਮ ਨੂੰ ਚਲਾਉਣ ਦਾ ਜਿਹੜਾ ਢੰਗ ਤਰੀਕਾ ਸੀਗਾ, ਉਹ ਪੂਰੀ ਤਰ੍ਹਾਂ ਲੋਕਤੰਤਰਿਕ ਸੀ, ਡੈਮੋਕ੍ਰੈਟਿਕ ਸਿਸਟਮ ਜਿਹਨੂੰ ਅਸੀਂ ਕਹਿੰਦੇ ਹਾਂ। ਜਿਵੇਂ ਸਾਡੇ ਪੰਜਾਬ ਦੇ ਵਿੱਚ ਵਿਧਾਨ ਸਭਾ ਚੁਣੀ ਜਾਂਦੀ ਹੈ, ਲੋਕ ਸਭਾ ਚੁਣੀ ਜਾਂਦੀ ਹੈ, ਐਮ ਪੀ ਤੇ ਐਮ ਐਲ ਏ ਅਸੀਂ ਵੋਟਾਂ ਪਾ ਕੇ ਚੁਣਦੇ ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਇਹ ਯੂਨੀਵਰਸਿਟੀ ਦੇ ਅੰਦਰ ਲੋਕਤੰਤਰਿਕ ਜਿਹੜਾ ਪ੍ਰਬੰਧ ਸੀਗਾ, ਡੈਮੋਕ੍ਰੈਟਿਕ ਸਿਸਟਮ ਸੀਗਾ, ਇਹਨੂੰ ਚਲਾਉਣ ਲਈ ਜਿਹੜੇ ਇੱਕ ਕਿਸਮ ਦੇ ਸੈਨੇਟਰ, ਜਿਨ੍ਹਾਂ ਨੂੰ ਮੈਂ ਕਹਿ ਸਕਦਾ ਐਮ ਐਲ ਏ ਨਾਲ ਤੁਲਨਾ ਕਰ ਸਕਦਾ ਮੈਂ ਕਿ ਜਿਵੇਂ ਅਸੀਂ ਐਮ ਐਲ ਏ ਚੁਣਦੇ ਹਾਂ, ਉਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਪੜ੍ਹੇ ਲਿਖੇ ਵਿਦਿਆਰਥੀ ਹੁੰਦੇ ਸੀਗੇ ਪੁਰਾਣੇ, ਜਿਨ੍ਹਾਂ ਜਿਹਦੇ 'ਚ ਮੈਂ ਖੁਦ ਵੀ ਵੋਟਰ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਪੜ੍ਹੇ ਹੋਏ ਵਿਦਿਆਰਥੀ ਹੁੰਦੇ ਸੀਗੇ, ਉਹ ਫਿਰ ਵੋਟ ਪਾ ਕੇ ਸੈਨੇਟਰ ਨੂੰ ਚੁਣਦੇ ਸੀਗੇ। ਤੇ ਉਸ ਚੁਣੇ ਹੋਏ ਜਿਹੜੇ ਸੈਨੇਟਰ ਹੁੰਦੇ ਸੀਗੇ, ਇਹ ਟੋਟਲ ਨੱਬੇ ਸੈਨੇਟਰ ਹੁੰਦੇ ਸੀਗੇ, ਜਿਹਦੇ ਵਿੱਚ ਪਚਵੰਜਾ ਤਾਂ ਇਹ ਲੋਕਤੰਤਰਿਕ ਢੰਗ ਨਾਲ ਵੋਟਾਂ ਪੈ ਕੇ ਚੁਣੇ ਜਾਂਦੇ ਸੀਗੇ, ਤੇ ਦੂਸਰੇ ਜਿਹੜੇ ਹੁੰਦੇ ਸੀ ਪੈਂਤੀ ਦੇ ਲਗਭਗ, ਉਹ ਉੱਪਰੋਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਐਕਸ ਆਫੀਸੀਓ ਜਿਹੜੇ ਹੁੰਦੇ ਨੇਗੇ, ਵੱਖ-ਵੱਖ ਅਹੁਦਿਆਂ ਦੇ ਉੱਤੇ ਹੁੰਦੇ ਨੇ, ਵੀ ਜਿਹਦੇ 'ਚ ਕੋਈ ਦੋ ਐਮ ਐਲ ਏ ਵੀ, ਐਮ ਪੀ ਵੀ, ਗਵਰਨਰ ਵੀ, ਕੋਈ ਇਸ ਤਰ੍ਹਾਂ ਦੇ ਜਿਹੜੇ ਅਹੁਦੇਦਾਰ ਹੁੰਦੇ ਸੀ, ਵਾਈਸ ਚਾਂਸਲਰ ਹੁੰਦਾ, ਉਹ ਸਾਰੇ ਇਹਦੇ ਵਿੱਚ ਮੈਂਬਰ ਹੁੰਦੇ ਸੀਗੇ। ਤਾਂ ਲੋਕਤੰਤਰਿਕ ਢੰਗ ਨਾਲ ਚੁਣੇ ਹੋਏ ਜਿਹੜੇ ਸੈਨੇਟਰ ਹੁੰਦੇ ਸੀਗੇ, ਫਿਰ ਉਹਨਾਂ ਦੇ ਵਿੱਚੋਂ ਜਾ ਕੇ ਇੱਕ ਸਿੰਡੀਕੇਟ ਚੁਣੀ ਜਾਂਦੀ ਸੀ, ਜਿਹਨੂੰ ਅਸੀਂ ਆਪਣੀ ਦੂਜੀ ਭਾਸ਼ਾ ਦੇ ਵਿੱਚ ਕੈਬਨਿਟ ਕਹਿ ਸਕਦੇ ਹਾਂ। ਤਾਂ ਇਹ ਚੁਣੀ ਹੋਈ ਕੈਬਨਿਟ ਜਾਣੀ ਸਿੰਡੀਕੇਟ ਤੇ ਸੈਨੇਟਰ ਸੈਨੇਟ ਹੈ ਜਿਹੜੀ, ਇਹ ਯੂਨੀਵਰਸਿਟੀ ਨੂੰ ਚਲਾਉਂਦੀ ਸੀ। ਤੇ ਜੇ ਕੋਈ ਮਾੜਾ ਫੈਸਲਾ ਉੱਪਰੋਂ ਆਉਂਦਾ ਸੀਗਾ ਕਿਸੇ ਕਿਸਮ ਦਾ, ਤਾਂ ਸਾਡੀ ਚੁਣੀ ਹੋਈ ਜਿਹੜੀ ਸੈਨੇਟ ਹੁੰਦੀ ਸੀ ਉਹ ਫਿਰ ਇਹਦਾ ਵਿਰੋਧ ਵੀ ਕਰਦੀ ਸੀ। ਜਿਵੇਂ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ, ਜਦੋਂ ਸ਼੍ਰੀ ਮੁਰਲੀ ਮਨੋਹਰ ਜੋਸ਼ੀ, ਐਮ ਐਮ ਜੋਸ਼ੀ ਸੀਗੇ ਜਿਹੜੇ, ਉਹ ਕੇਂਦਰ ਦੇ ਵਿੱਚ ਹਿਊਮਨ ਰਿਸੋਰਸ ਡਿਪਾਰਟਮੈਂਟ ਦੇ ਮੰਤਰੀ ਹੁੰਦੇ ਸੀ, ਜਿਹਦੇ ਅੰਦਰ ਜਿਹਦੇ ਅੰਡਰ ਜਿਹੜਾ ਹੈਗਾ ਸਿੱਖਿਆ ਮੰਤਰਾਲਾ ਵੀ ਆਉਂਦਾ। ਉਹਨਾਂ ਨੇ ਇੱਕ ਵਾਰੀ ਇਹ ਲਿਆਂਦਾ ਸੀ ਕਿ ਜੋਤਿਸ਼ ਜਿਹੜੀ ਵਿੱਦਿਆ ਹੈਗੀ ਹੈ ਤੇ ਹੋਰ ਕਰਮਕਾਂਡ ਹੈ ਜਿਹੜੇ, ਉਹਨਾਂ ਨੂੰ ਸਿਲੇਬਸ ਦਾ ਹਿੱਸਾ ਬਣਾਇਆ ਜਾਏਗਾ, ਇਹ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਇਆ ਜਾਏਗਾ ਜੋਤਿਸ਼ ਦਾ ਵਿਸ਼ਾ। ਇਸ ਤਰ੍ਹਾਂ ਦਾ ਇੱਕ ਵਾਰੀ ਆਇਆ ਸੀ ਇਹ ਫਰਮਾਨ, ਪਰ ਸਾਡੀ ਹੋਈ ਚੁਣੀ ਹੋਈ ਇਹ ਸੈਨੇਟ ਨੇ, ਸਿੰਡੀਕੇਟ ਨੇ ਇਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਕਿ ਇਹ ਜਿਹੜਾ ਹੈਗਾ ਸਕੂਲ ਅਦਾਰਿਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਏ ਜਾਣ ਵਾਲਾ ਸਬਜੈਕਟ ਥੋੜ੍ਹਾ ਹੈ। ਇਹਦਾ ਪ੍ਰਬੰਧ ਜੇ ਤੁਸੀਂ ਕਰਨਾ ਹੈ, ਇਹ ਬਾਈ ਧਾਰਮਿਕ ਸਥਾਨਾਂ ਦੇ ਵਿੱਚ, ਕਿਤੇ ਮੰਦਰਾਂ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਕਰ ਸਕਦੇ ਹੋ। ਪਰ ਇਹਨਾਂ ਨੇ ਪੂਰੀ ਤਰ੍ਹਾਂ ਇਸ ਤਰ੍ਹਾਂ ਦਾ ਜਿਹੜਾ ਗੈਰ ਵਿਗਿਆਨਕ ਫੈਸਲਾ ਸੀ ਉਸ ਵੇਲੇ ਕੇਂਦਰ ਸਰਕਾਰ ਦਾ, ਉਹਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਸੀਗਾ। ਕਿਉਂ ਕਰ ਦਿੱਤਾ ਸੀ? ਕਿਉਂਕਿ ਚੁਣੇ ਹੋਏ ਸਾਡੇ ਜਿਹੜੇ ਸੈਨੇਟਰ ਹੁੰਦੇ ਸੀ, ਸਿੰਡੀਕੇਟ ਹੁੰਦੀ ਸੀ, ਇਹਨਾਂ ਕੋਲੇ ਲੋਕਾਂ ਦੀ ਦਿੱਤੀ ਹੋਈ ਪਾਵਰ ਹੁੰਦੀ ਸੀਗੀ। ਤੇ ਹੁਣ ਕੇਂਦਰ ਸਰਕਾਰ ਨੇ ਕੀ ਕੀਤਾ ਹੈਗਾ ਕਿ ਚੁੱਪ ਚਪੀਤੇ ਇੱਕ ਫਰਮਾਨ ਜਾਰੀ ਕਰ ਦਿੱਤਾ, ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਇਹ ਸੈਨੇਟ ਖਤਮ, ਇਹ ਸਿੰਡੀਕੇਟ ਖਤਮ, ਪੂਰੀ ਤਰ੍ਹਾਂ ਯੂਨੀਵਰਸਿਟੀ ਹੈ ਜਿਹੜੀ ਉਹ ਬਿਊਰੋਕ੍ਰੇਸੀ ਹੈ ਜਿਹੜੀ, ਉੱਥੋਂ ਦੀ ਨੌਕਰਸ਼ਾਹੀ ਹੈ ਜਿਹੜੀ, ਜਿਹਨੂੰ ਡਿਪਿਊਟ, ਜਿਹਨੂੰ ਜਿਹੜੀ ਨਿਯੁਕਤ ਕਰੂਗੀ ਕੇਂਦਰ ਸਰਕਾਰ ਕਰੂਗੀ, ਜਾਣੀ ਪੰਜਾਬ ਦੇ ਹੱਕ ਖਤਮ ਕਰਨ ਦੀ ਇੱਕ ਕੋਝੀ ਚਾਲ ਹੈ ਇਹ। ਤੇ ਉੱਥੇ ਜਿਹੜੀ ਯੂਨੀਵਰਸਿਟੀ ਨੂੰ ਪੂਰੀ ਤਰ੍ਹਾਂ ਬਿਊਰੋਕ੍ਰੇਸੀ ਦੇ ਹਵਾਲੇ ਕਰਨ ਦੀ ਚਾਲ ਚੱਲੀ ਜਾ ਰਹੀ ਹੈਗੀ। ਤੇ ਨਤੀਜਾ ਫਿਰ ਕੀ ਨਿਕਲਦਾ ਹੈਗਾ ਕਿ ਉਹਨਾਂ ਨੇ ਪਹਿਲਾ ਫੈਸਲਾ ਇਹ ਲਿਆ ਹੈਗਾ ਕਿ ਇੱਥੇ ਤੁਸੀਂ ਜਿਹੜੇ ਵਿਦਿਆਰਥੀ ਹੈ, ਚਾਹੇ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਹੋਵੇ, ਜਿਵੇਂ ਫੀਸਾਂ ਵਧ ਜਾਂਦੀਆਂ ਨੇ, ਉਹ 'ਤੇ ਵਿਦਿਆਰਥੀ ਵੀ ਅੰਦੋਲਨ ਕਰਦੇ ਸੀ ਅੱਗੇ, ਤੇ ਲੋਕਾਂ ਦੀ ਚੁਣੀ ਹੋਈ ਜਿਹੜੀ ਸੈਨੇਟ ਹੁੰਦੀ ਸੀਗੀ ਉਹ ਵੀ ਫੀਸਾਂ ਨਹੀਂ ਸੀ ਵਧਣ ਦਿੰਦੀ, ਉਹ ਵਿਦਿਆਰਥੀਆਂ ਦੇ ਹੱਕ ਦੇ ਫੈਸਲੇ ਲੈਂਦੇ ਸੀਗੇ। ਤੇ ਜੇ ਫੀਸ ਵਧਾਉਣੀ ਵੀ ਹੈ ਮਾੜੀ ਮੋਟੀ ਤਾਂ ਕਿੰਨੀ ਵਧਾਉਣੀ ਹੈ? ਫਿਰ ਜਿਹੜੀ ਸਾਡੇ ਸੈਨੇਟ ਚੁਣੇ ਹੁੰਦੇ ਸੀਗੇ ਸੈਨੇਟਰ, ਉਹ ਇਹਦੇ 'ਤੇ ਆਪਦਾ ਫੈਸਲਾ ਦਿੰਦੇ ਸੀਗੇ। ਤਾਂ ਇਸ ਤਰ੍ਹਾਂ ਯੂਨੀਵਰਸਿਟੀ ਚੱਲਦੀ ਸੀਗੀ। ਤਾਂ ਹੁਣ ਬੋਲਣ ਦੀ ਆਜ਼ਾਦੀ ਖਤਮ, ਤੇ ਵਿਦਿਆਰਥੀ ਜਿਹੜੇ ਹੁਣ ਉੱਥੇ ਦਾਖਲਾ ਲੈਣਗੇ ਉਹਨਾਂ ਤੋਂ ਪਹਿਲਾਂ ਇਹ ਲਿਖਵਾ ਕੇ ਲਿਆ ਜਾਇਆ ਕਰੂਗਾ, ਔਰ ਲਿਖਵਾਇਆ ਜਾਣ ਲੱਗ ਪਿਆ ਕਿ ਤੁਸੀਂ ਕੋਈ ਕਿਸੇ ਕਿਸਮ ਦਾ ਰੋਸ ਨਹੀਂ ਪ੍ਰਗਟ ਕਰੋਗੇ, ਕੋਈ ਧਰਨਾ ਨਹੀਂ ਦਿਓਗੇ, ਤੁਸੀਂ ਕੋਈ ਬੋਲੋਗੇ ਨਹੀਂ, ਚੁੱਪ ਕਰਕੇ ਸੀਲ ਗਊਆਂ ਬਣ ਕੇ ਇੱਥੇ ਪੜ੍ਹੋਗੇ ਤੁਸੀਂ ਜੋ ਅਸੀਂ ਪੜ੍ਹਾਵਾਂਗੇ। ਸਿਲੇਬਸ ਉਹ ਆਪਦੀ ਮਰਜ਼ੀ ਦੇ ਤੈਅ ਕਰਨਗੇ ਤੇ ਆਪਦੀ ਮਰਜ਼ੀ ਦੇ ਉੱਥੇ ਫਿਰ ਜਿਹੋ ਜਿਹੇ ਸਕਾਲਰ ਹੋਣਗੇ ਉਹ ਵੀ ਪਤਾ ਹੈ ਉੱਥੇ ਕਿਹੋ ਜਿਹੇ ਫਿਰ ਸੈਮੀਨਾਰ ਹੋਣਗੇ, ਕਿਹੋ ਜਿਹੀਆਂ ਗੋਸ਼ਟੀਆਂ ਹੋਣਗੀਆਂ, ਕਿਹੋ ਜਿਹੀ ਉੱਥੇ ਚਰਚਾ ਹੋਇਆ ਕਰੂਗੀ, ਕਿਹੋ ਜਿਹੇ ਸਿਲੇਬਸ ਹੋਣਗੇ, ਇਹ ਵੀ ਆਪਾਂ ਨੂੰ ਪਤਾ ਹੈ। ਫਿਰ ਉਹ ਆਪਦੀ ਮਰਜ਼ੀ ਦਾ ਉਹ ਪ੍ਰਬੰਧ ਹੈ ਜਿਹੜਾ ਸਿਲੇਬਸ ਹੈ ਜਿਹੜਾ ਸਾਡੇ ਉੱਤੇ ਠੋਸਣਗੇ ਅਤੇ ਇਹ ਬਿਊਰੋਕਰੇਸੀ ਫਿਰ ਸਾਨੂੰ ਮਨਮਰਜ਼ੀ ਨਾਲ ਹੀ ਅਸੀਂ ਇਹਨਾਂ ਤੋਂ ਕੰਮ ਲੈ ਸਕਾਂਗੇ। ਹੁਣ ਅੱਗੇ ਜੇ ਸਾਨੂੰ ਕਿਸੇ ਵਿਦਿਆਰਥੀ ਨੂੰ ਆਪਣੇ ਧੀ ਪੁੱਤ ਦਾ ਕੋਈ ਕੰਮ ਪੈ ਜਾਂਦਾ ਸੀ ਤਾਂ ਸਾਡਾ ਚੁਣਿਆ ਹੋਇਆ ਜਿਹੜਾ ਸੈਨੇਟਰ ਹੁੰਦਾ ਸੀ, ਅਸੀਂ ਉਹਨੂੰ ਫੋਨ ਕਰਕੇ ਕਹਿੰਦੇ ਸੀ ਸਾਡਾ ਆਹ ਕੰਮ ਕਰਵਾ ਕੇ ਦਿਓ, ਤਾਂ ਯੂਨੀਵਰਸਿਟੀ ਦੇ ਵਿੱਚੋਂ ਉਹ ਛੋਟੇ-ਮੋਟੇ ਕੰਮ ਸਾਡੇ ਫੋਨ ਦੇ ਉੱਤੇ ਹੋ ਜਾਂਦੇ ਸੀਗੇ। ਹੁਣ ਜਦੋਂ ਸੈਨੇਟਰ ਬਣਨਗੇ ਹੀ ਨਹੀਂ ਤੇ ਫਿਰ ਸਾਡੀ ਉੱਥੇ ਸੁਣੂਗਾ ਕੌਣ? ਅਸੀਂ ਯੂਨੀਵਰਸਿਟੀ ਗੇੜੇ ਮਾਰਿਆ ਕਰਾਂਗੇ ਅਤੇ ਉੱਥੋਂ ਦੀ ਜਿਹੜੀ ਅਫਸਰਸ਼ਾਹੀ ਆ ਉਹਦੇ ਵੱਸ ਪੈ ਜਾਂਗੇ ਅਤੇ ਫਿਰ ਜਿਵੇਂ ਬਾਕੀ ਦਫ਼ਤਰਾਂ ਦੇ ਵਿੱਚ ਸ਼ੋਸ਼ਣ ਹੁੰਦਾ ਫਿਰ ਇੱਥੇ ਵੀ ਸ਼ੋਸ਼ਣ ਹੋਊਗਾ। ਜਾਣੀ ਲੋਕਾਂ ਦੀ ਜਿਹੜੀ ਸੈਨੇਟਰਾਂ ਦੇ ਰਾਹੀਂ, ਸਿੰਡੀਕੇਟ ਦੇ ਰਾਹੀਂ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ ਸੀ ਜਾਂ ਜਿਹੜਾ ਪ੍ਰਭਾਵ ਸੀ, ਉਹਨੂੰ ਪੂਰੀ ਤਰ੍ਹਾਂ ਖਤਮ ਕਰ ਕਰਨ ਦਾ ਇਹ ਜਿਹੜਾ ਫਰਮਾਨ ਹੈ ਉਹ ਕੇਂਦਰ ਸਰਕਾਰ ਨੇ ਲਾਗੂ ਕਰ ਦਿੱਤਾ ਹੈ। ਅਤੇ ਇਸ ਤਰ੍ਹਾਂ ਦੇ ਜਿਹੜੇ ਸਿਲੇਬਸ ਆਉਣਗੇ, ਜਿਵੇਂ ਮੁਰਲੀ ਮਨੋਹਰ ਜੋਸ਼ੀ ਜਿਹੜੇ ਸਾਡੇ ਸਿੱਖਿਆ ਮੰਤਰੀ ਸੀ ਕੇਂਦਰ ਦੇ ਵਿੱਚ, ਉਸੇ ਤਰ੍ਹਾਂ ਦੇ ਗੈਰ ਵਿਗਿਆਨਕ ਜਿਹੜੇ ਸਿਲੇਬਸ ਹੈ ਉਹ ਵੀ ਲਵਾਏ ਜਾਣ ਦਾ ਖਤਰਾ ਹੈ ਕਿ ਇੱਥੇ ਕੋਈ ਅੰਧ ਵਿਸ਼ਵਾਸ ਫੈਲਾਉਣ ਵਾਲੇ, ਕਰਮਕਾਂਡ ਵਹਿਮ ਭਰਮ ਫੈਲਾਉਣ ਵਾਲੇ ਜਿਹੜੇ ਸਿਲੇਬਸਾਂ ਦੇ ਵਿੱਚ ਹਿੱਸਾ ਬਣ ਸਕਦਾ। ਇਸ ਤਰ੍ਹਾਂ ਦੀ ਗੱਲ ਜਿਵੇਂ ਪਿਛਲੇ ਸਮੇਂ ਦੇ ਵਿੱਚ ਅਸੀਂ ਵਿਰੋਧ ਕੀਤਾ, ਸਾਡੀ ਸੈਨੇਟ ਨੇ ਵੀ ਵਿਰੋਧ ਕੀਤਾ, ਇਹ ਸਾਰਾ ਕੁਛ ਅਸੀਂ ਵੇਖਿਆ ਹੈ। ਤਾਂ ਇਹਦੇ ਨਾਲ ਹੀ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਯੂਨੀਵਰਸਿਟੀ ਦਾ ਜਿਹੜਾ ਇਤਿਹਾਸ ਰਿਹਾ, ਇਹਦੇ ਜਿਹੜਾ ਯੂਨੀਵਰਸਿਟੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਰੋਲ ਰਿਹਾ, ਇਹਨੇ ਕਿੰਨੇ ਵਧੀਆ ਵਿਗਿਆਨੀ ਪੈਦਾ ਕੀਤੇ ਨੇ, ਕਿੰਨੇ ਸਾਇੰਟਿਸਟ ਪੈਦਾ ਕੀਤੇ, ਕਿੰਨੇ ਅਰਥ ਸ਼ਾਸਤਰੀ ਪੈਦਾ ਕੀਤੇ, ਚੋਟੀ ਦੇ ਪ੍ਰਸ਼ਾਸਕ ਪੈਦਾ ਕੀਤੇ ਔਰ ਚੋਟੀ ਦੇ ਜਿਹੜੇ ਲੀਡਰ ਪੈਦਾ ਕੀਤੇ, ਜਿਹਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ ਜਿਹੜਾ ਦਸ ਸਾਲ ਸਾਡਾ ਡਾਕਟਰ ਮਨਮੋਹਨ ਸਿੰਘ, ਜਿਹੜੇ ਇੱਕ ਅਰਥ ਸ਼ਾਸਤਰੀ ਦੇ ਤੌਰ 'ਤੇ ਵੀ ਪ੍ਰਸਿੱਧ ਨੇ ਔਰ ਬਤੌਰ ਰਾਜਨੀਤਿਕ ਆਗੂ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ 'ਤੇ ਵੀ ਉਹਨਾਂ ਦਾ ਪੂਰੀ ਦੁਨੀਆ ਦੇ ਵਿੱਚ ਨਾਂ ਹੈ। ਉਹਨਾਂ ਦੀਆਂ ਨੀਤੀਆਂ ਨਾਲ ਕੋਈ ਪੂਰੀ ਤਰ੍ਹਾਂ ਸਹਿਮਤ ਹੋਵੇ ਨਾ ਹੋਵੇ ਉਹ ਵੱਖਰਾ ਵਿਸ਼ਾ ਹੈ, ਪਰ ਇਸੇ ਯੂਨੀਵਰਸਿਟੀ ਦੇ ਉਹ ਵਿਦਿਆਰਥੀ ਰਹੇ ਨੇ, ਇੱਥੋਂ ਹੀ ਪੜ੍ਹ ਕੇ ਗਏ ਨੇ। ਇਸੇ ਯੂਨੀਵਰਸਿਟੀ ਨੇ ਇੰਨੇ ਕਾਬਲ ਲੀਡਰ, ਪ੍ਰਸ਼ਾਸਕ ਅਤੇ ਹੋਰ ਜਿਹੜੇ ਵਿਗਿਆਨੀ ਹੈ ਉਹ ਪੈਦਾ ਕੀਤੇ ਹੈ ਅਤੇ ਇੱਥੋਂ ਸਾਡਾ ਪੰਜਾਬ ਨੂੰ ਖਾਰਜ ਕਰਨ ਲਈ, ਪੰਜਾਬ ਨੂੰ ਖਤਮ ਕਰਨ ਲਈ ਇਹ ਫਰਮਾਨ ਜਾਰੀ ਹੋਇਆ। ਅਤੇ ਮੈਂ ਪੂਰੇ ਪੰਜਾਬੀ ਬੋਲਣ ਵਾਲੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਪੰਜਾਬ ਤੋਂ ਬਾਹਰ ਵਸਦੇ ਲੋਕਾਂ ਨੂੰ ਵੀ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ, ਕਿਉਂਕਿ ਇਹ ਸਾਡੀ ਮਾਂ ਯੂਨੀਵਰਸਿਟੀ ਹੈ ਅਤੇ ਬਾਕੀ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਤਾਂ ਧੀਆਂ ਕਿਹਾ ਜਾ ਸਕਦਾ, ਚਾਹੇ ਪਟਿਆਲੇ ਵਾਲੀ ਯੂਨੀਵਰਸਿਟੀ ਹੈ ਚਾਹੇ ਅੰਮ੍ਰਿਤਸਰ ਵਾਲੀ ਹੈ। ਇਹ ਮਾਂ ਹੀ ਨਾ ਜੇ ਰਹੀ ਸਾਡੇ ਕੋਲੇ ਤਾਂ ਕੱਲ੍ਹ ਨੂੰ ਫਿਰ ਧੀਆਂ ਦੇ ਉੱਤੇ ਵੀ ਹਮਲਾ ਬੋਲਿਆ ਜਾਊਗਾ। ਇਸ ਕਰਕੇ ਆਓ ਮਾਂ ਨੂੰ ਬਚਾਈਏ ਅਤੇ ਜਿਹੜੀ ਕੇਂਦਰ ਸਰਕਾਰ ਦਾ ਜਿਹੜਾ ਇਹ ਨਾਦਰਸ਼ਾਹੀ ਫਰਮਾਨ ਹੈ।
ਉਹਨੂੰ ਰੋਕੀਏ, ਕਿਉਂਕਿ ਪੰਜਾਬ ਦੀ ਧਰਤੀ ਨੂੰ ਉਜਾੜ ਕੇ ਹੀ ਚੰਡੀਗੜ੍ਹ ਵਸਿਆ ਸੀ ਤੇ ਪੰਜਾਬ ਦੀ ਧਰਤੀ ਤੇ ਹੀ ਇਹ ਯੂਨੀਵਰਸਿਟੀ ਵਸੀ ਹੈ। ਤੇ ਇਸ ਦਾ ਜਿਹੜਾ ਇਤਿਹਾਸ ਹੈ, ਇਸ ਦਾ ਨਾਂ ਹੈ ਜਿਹੜਾ ਪਹਿਲਾਂ ਕਿਸੇ ਵੇਲੇ ਪੰਜਾਬ ਯੂਨੀਵਰਸਿਟੀ ਲਾਹੌਰ ਹੁੰਦਾ ਸੀ, ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਤੇ ਇਹ ਸਾਡੀ ਮਾਂ ਯੂਨੀਵਰਸਿਟੀ ਹੈ। ਤੇ ਅਸੀਂ ਮਾਂ ਯੂਨੀਵਰਸਿਟੀ ਦੀ ਡਟ ਕੇ, ਜੇ ਅਸੀਂ ਇਹਦੇ ਲਾਇਕ ਪੁੱਤਰ ਹਾਂ ਤਾਂ ਇਹਦੀ ਰਾਖੀ ਕਰਨੀ ਬਣਦਾ ਹੈ। ਤੇ ਜੇ ਇਹ ਸਾਡੇ ਕੋਲੋਂ ਮਾਂ ਯੂਨੀਵਰਸਿਟੀ ਹੱਥੋਂ ਨਿਕਲ ਗਈ ਤੇ ਕੱਲ੍ਹ ਨੂੰ ਫਿਰ ਪਟਿਆਲੇ ਵਾਲੀ ਯੂਨੀਵਰਸਿਟੀ, ਫਿਰ ਅੰਮ੍ਰਿਤਸਰ ਵਾਲੀ ਯੂਨੀਵਰਸਿਟੀ ਤੇ ਹੋਰ ਯੂਨੀਵਰਸਿਟੀਆਂ ਦੇ ਉੱਤੇ ਵੀ ਉਹ ਹਮਲਾ ਬੋਲਣਗੇ ਤੇ ਆਪਣੇ ਫਰਮਾਨ ਲਾਗੂ ਕਰਨਗੇ। ਤਾਂ ਇਹ ਵੱਡਾ ਮਸਲਾ ਹੈ ਵਿੱਦਿਆ ਦੇ ਖੇਤਰ ਦਾ ਤੇ ਇਹਨੂੰ ਜ਼ਰੂਰੀ ਜ਼ਰੂਰੀ ਅਤੀ ਜ਼ਰੂਰੀ ਮੰਨ ਕੇ ਇਹਦੇ ਉੱਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਮੰਗ ਪੱਤਰ ਵੀ ਦਿੱਤੇ ਜਾਣ ਤੇ ਹੋਰ ਵੀ ਕਿਸੇ ਕਿਸਮ ਦਾ ਜੇ ਸੰਘਰਸ਼ ਉਲੀਕਣਾ ਪਵੇ, ਉਹ ਉਲੀਕਿਆ ਜਾਣਾ ਚਾਹੀਦਾ ਹੈ। ਤੇ ਜੇ ਇਹਦੇ ਉੱਤੇ ਅਸੀਂ ਅਵੇਸਲੇ ਹੋ ਗਏ ਤਾਂ ਹੌਲੀ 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 ਫੇਰ ਸਾਡੇ ਹੱਥੋਂ ਸਭ ਕੁਝ ਖਿਸਕ ਜਾਏਗਾ। ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਵੀ ਹੋ ਚੁੱਕੀ ਹੈ ਤੇ ਹੁਣ ਇਹ ਹੈ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਸਾਰੇ ਲੋਕਾਂ ਨੂੰ ਕਿ ਇਹਦੇ ਉੱਤੇ ਚੇਤਨ ਹੋਵੋ, ਅਵੇਅਰ ਹੋਵੋ, ਜਥੇਬੰਦ ਹੋਵੋ, ਪਾਰਟੀਆਂ, ਗਰੁੱਪਾਂ, ਧੜਿਆਂ ਤੋਂ ਉੱਪਰ ਉੱਠ ਕੇ ਹੁਣ ਇਹ ਲੜਾਈ ਲੜਨ ਦਾ ਵੇਲਾ ਆ ਗਿਆ। ਤੇ ਮੈਂ ਆਸ ਕਰਦਾ ਤੁਸੀਂ ਇਹਦੇ ਉੱਤੇ ਸਾਰੇ ਖਰੇ ਉਤਰੋਗੇ। ਤੇ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਤਾਂ ਇਹਨੂੰ ਇੱਕ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ, ਮੇਰੀ ਇਹ ਬੇਨਤੀ ਹੈ ਤੁਹਾਨੂੰ। ਤੇ ਦੂਜਾ ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ, Megh Raj Ralla ਮੇਰਾ ਨਾਂ ਹੈ ਤੇ ਚੈਨਲ ਦਾ ਨਾਮ ਵੀ ਇਹੀ ਹੈ, ਉਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।